ਲਓ ਵੀ ਆਪਾਂ ਚਾਦਰਾਂ ਚੱਕਣ ਆਏ ਵੇ ਤੇ ਚਨਾਲੋ ਤੇ ਤੇ ਟਰੈਕਟਰ ਲੈ ਕੇ ਆਏ ਵੇ ਤੇ ਆਪਾਂ। ਬਾਕੀ ਕੱਲ੍ਹ ਆਉਣਾ ਤਾਂ ਕੱਲ੍ਹ ਮੀਂਹ ਪਈ ਗਿਆ ਤੇ ਅੱਜ ਟਾਈਮ ਲੱਗਿਆ, ਅੱਜ ਲੈਣ ਆਏ ਆ ਚਾਦਰਾਂ। ਤੇ ਉਰੇ ਬਣਦੀਆਂ ਬਾਈ ਚਨਾਲੋਂ ਕਰਾਲੀ ਦੇ ਕੋਲ। ਤੇ ਚਾਦਰਾਂ ਚੁੱਦਰਾਂ ਲੋਡ ਕਰ ਲਈਆਂ ਆਪਾਂ ਨੇ। ਮਿੰਟ ਦਸ ਦਾ ਹੀ ਕੰਮ ਹੁੰਦਾ, ਥੋੜ੍ਹਾ ਹੀ ਰਹਿੰਦਾ ਆਪਣਾ ਸ਼ੈੱਡ ਜਿਹਾ ਜਿਹੜਾ ਬਾਹਰ ਸੰਦਾ ਸੁੰਦਾ ਖੜਾਉਣ ਵਾਸਤੇ ਬਣਾਇਆ ਗੱਡੀਆਂ ਨੂੰ, ਉਹਦੇ ਵਾਸਤੇ ਲੈਣ ਆਏ ਤੇ। ਬਾਕੀ ਉਰੀ ਸਾਰਾ ਕੁਝ ਹੁੰਦਾ ਏ, ਆਪਾਂ ਅੰਦਰ ਦਾ ਵੀਡੀਓ ਬਣਾਉਣੀ ਨਹੀਂ ਹੈਗੇ ਕਿਉਂਕਿ ਕਈਆਂ ਨੇ ਅਲਾਊਡ ਨਹੀਂ ਕੀਤਾ ਹੁੰਦਾ, ਤਾਂ ਕਰਕੇ ਆਪਾਂ ਉਰੀ ਤੇ ਦਿਖਾ ਦਿੰਦੇ। ਤੇ ਚਨਾਲੋਂ ਆ ਬਾਈ, ਸਿੱਧੀ ਆਪਾਂ ਨੇ ਫੈਕਟਰੀ ਤੇ ਚੱਕੀਆਂ ਹੋਈਆਂ ਚਾਦਰਾਂ। ਜਿਹੜਾ ਆਪਣਾ ਸਾਰਾ ਸ਼ੈੱਡ ਪਿਆ ਉਰੀ ਤੇ ਗਿਆ ਸਾਰਾ ਸਮਾਨ ਆਪਣਾ। ਬਾਕੀ ਹੁਣ ਚੱਲਦੇ ਆਂ ਲੈ ਕੇ। ਟਰੈਕਟਰ ਦਾ ਵੀ ਨਾਸ ਵੱਜਿਆ ਪਿਆ ਗਾਰਾ, ਮੀਂਹ ਬਹੁਤ ਪੈਂਦਾ ਉਹਦੇ ਕਰਕੇ। ਹੈ ਥੋੜ੍ਹਾ ਹੀ ਮਾਰਦਾ ਆਪਣਾ। ਨਾ ਦੂਏ ਆਪਣੇ ਪੰਤਾਲੇ ਪੰਤੂਲੇ ਆ, ਥੱਲੇ ਆ ਚਾਦਰਾਂ ਪਈਆਂ। ਤੇਰੀ ਸਾਰਾ ਕੰਮ ਹੁੰਦਾ, ਛੋਟੀ ਜਿਹੀ ਫੈਕਟਰੀ ਹੈ ਤਾਂ। ਬਾਕੀ ਉਰੇ ਫੱਟੇ ਦਰਵਾਜ਼ੇ ਦਰਵੂਜੇ ਬਣਦੇ ਆ ਪਰਲੀ ਸਾਈਡ। ਬਾਕੀ ਹੁਣ ਚੱਲਦੇ ਆ ਘਰ ਨੂੰ। ਬੱਦਲਬਾਈ ਫੇਰ ਹੋਈ ਵੀ ਆ ਕਰਾਲੀ, ਹੁਣ ਮੀਂਹ ਫੇਰ ਪੈਂਦਾ ਤਾ ਪਤਲਾ ਪਤਲਾ। ਤੇ ਹੁਣ ਤਾਂ ਬੱਦਲ ਜਿਹਾ ਸਾਫ਼ ਹੋਇਆ ਮਾੜਾ ਜਿਹਾ, ਤੇ ਆਪਾਂ ਪਹੁੰਚਦੇ ਆ ਮੀਂਹ ਤੇ ਪਹਿਲਾਂ ਘਰਾਂ। ਲਓ ਬਈ ਚਾਚਾ ਇੱਧਰ ਲੱਗਿਆ ਹੋਇਆ ਬੱਚੇ ਜੀ। ਹਾਂਜੀ, ਕਿਆ ਹਾਲ ਹੈ ਚਾਚਾ ਜੀ?
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ?
ਆ ਵਧੀਆ।
ਬੜੇ ਦਿਨਾਂ ਬਾਅਦ ਦਿਖਿਆ ਤੂੰ।
ਦੇਖਦਾ ਤਾਂ ਤੂੰ ਨਹੀਂ ਸਾਰਾ ਖਬਰਦਾਰ ਪੁੱਛੀ ਤਾਂ ਮੇਰੀ।
ਕਾਹ ਤੇ ਕਿਆ ਹੋ ਗਿਆ?
ਚਾਚਾ ਜੂੰਦਾ ਕਿ ਮਰ ਗਿਆ ਕਿ ਹੈਗਾ?
ਨਾ।
ਬੁਖਾਰ ਚੜਿਆ ਮੈਂ ਸਾਲਾ।
ਕਿਆ ਹੋ ਇੰਨਾ?
ਹੋਰ ਆ ਤਾਂ ਹੀ ਹੁਣ ਵਰਦੀ ਨਵੀਂ ਪਾਈ ਫਿਰਦਾ।
ਕਿੱਥੇ ਲੱਤੀ ਫੇਰ ਦਵਾਈ ਦਵਾਈ? ਅੱਛਾ ਵੀ ਨਹੀਂ ਤਾਂ ਦੂਏ ਕੱਪੜਿਆਂ 'ਚ ਉੜਾ ਤਾ ਉਹਨੂੰ ਕੰਮ।
ਨਹੀਂ ਹੁਣ ਕੱਖ ਨਹੀਂ ਤਾਂ ਪੜਦਾ ਹੁਣ ਮੈਂ। ਤਾਂ ਕਿਤੇ ਉਹ ਗਲਾ ਬੋਲਦਾ, ਖੰਘ ਜੀ ਹੁਣ ਖੁਰਕੀ ਆ, ਹੁਣ ਬਲਗਮ ਜੀ ਨਿਕਲਣ ਲੱਗੀ ਐ ਦਵਾਈ ਤੇ ਖੰਘ ਜੀ ਹੋ ਗਈ ਤੀ ਸਾਲੀ।
ਗਾਲਾਂ ਵੀ ਬੋਲਦਾ ਜੇ। ਅੱਛਾ, ਲੱਤੀ ਕਿੱਥੇ ਦਵਾਈ ਫਿਰ?
ਮੈਂ ਲਵਲੀ ਦੇ ਲੈਂਦਾ, ਲਵਲੀ ਦੀ ਦਵਾਈ ਲੱਗਦੀ ਸਾਨੂੰ, ਹੋਰ ਨਹੀਂ ਪਾਸੇ ਜਾਂਦੇ ਸੀ।
ਅੱਛਾ ਆਹੋ, ਇੱਕ ਤੇ ਇੱਕ ਵਾਰੀ ਆ ਜੀ ਤੇ ਲੱਗ ਹੀ ਲੱਗ ਗਈ।
ਹਾਂ, ਉਹਦੀ ਓ ਲੱਗਦੀ ਜਿੱਥੇ ਮਰਜੀ ਘੁੰਮੇ, ਸਾਡੀ ਲਵਲੀ ਦੀ ਦਵਾਈ ਲੱਗਣੀ ਆ।
ਹਾਂ ਬਸ ਬਸ, ਉਹ ਸਰੀਰ ਉਹੋ ਜਿਹਾ ਹੀ ਹੋ ਜਾਂਦਾ ਦੇਖ ਲੈ, ਚੋ ਤੇਜ਼ ਹੋਵੇ ਚੋ ਢਿੱਲੀ ਹੋਵੇ ਮਿੱਸੀ ਹੋਵੇ, ਜਿੱਥੇ ਮਰਜ਼ੀ ਦੇ ਲਾ।
ਹਾਂ, ਕੁਛ ਵੀ ਆ ਜਾਏ ਉੱਕਣਾ ਹੀ ਲੱਗ ਜਾਂਦਾ ਸਰੀਰ।
ਠੀਕ ਹੈ ਠੀਕ ਹੈ। ਅੱਜ ਬੱਚਾ ਕਰਤਾ ਹੈ ਇਹਨੇ ਬਣਾਤੀ ਗੱਲ, ਪਰ ਮੈਂ ਤਾਂ ਅੱਜ ਦੇਖਿਆ ਸਾਈਡਾਂ ਪਰ।
ਹਾਂ, ਜੱਠਾ ਬਣਾਤਾ, ਫਸ ਲਾਤਾ, ਹੁਣ ਐਤਵਾਰ ਨੂੰ ਫੇਰ ਲਾਉਂਗੇ ਇਹਨੂੰ।
ਇਹ ਤੁਸੀਂ ਉਹ ਲਾਇਆ, ਤੁਸੀਂ ਉਹ ਲਾਇਆ?
ਆ ਫੇਰ ਆਇਆ ਹੋਰ ਉੱਥੇ ਮਿਸਤਰੀ ਜਾਂਦਾ।
ਵਾਹ ਜੀ ਵਾਹ, ਐਨ ਗੱਲਬਾਤ ਬਣਾਈ ਵੀ ਮਿਸਤਰੀਆਂ ਵਾਲੀ ਉਹ।
ਆ ਚੱਕਣਾ ਦਿੱਤਾ ਉਹਦੇ ਤੇ ਇੱਧਰ ਆਹ ਐ ਤੋਰ ਨਹੀਂ ਲੈਣ ਉਹਦੇ ਤੇ ਆਏ ਹੋ ਉਧਰ ਗੇਟ ਥਾਈ, ਗੇਟ ਮੂਹਰੇ ਕੱਚੇ ਹੀ ਰੱਖਣਾ।
ਕਿਹੜਾ? ਅੱਛਾ ਵੀ ਗੇਟ ਮੂਹਰੇ ਕੱਚਾ ਪਿਆ, ਆਹ ਪੱਕਾ ਕਰ ਦੇਣਾ।
ਆਹ ਪੱਕਾ ਕਰਨਾ ਲਾ ਲਾ ਕੋਠੇ ਦੇ ਐਨ ਆਏ ਆਹ ਬਣਾਉਣ ਉਰੇ ਲਾਉਣਾ ਕੱਖ।
ਠੀਕ ਹੈ। ਖਪਕਾ ਜਾ ਇਹਦਾ।
ਹੂੰ
ਹਾਂ ਉਹ ਪਾਣੀ ਤਾਂ ਤੇਰਾ ਇੱਧਰ ਲੰਘ ਗਿਆ ਸਾਰਾ
ਬਸ ਇੱਟ ਸਾਡੀ ਹੁਣ ਖਤਮ ਹੈ ਸਮਝ ਲਾ, ਟਾਇਲ ਰਹਿ ਗਈ ਥੋੜੀ ਜਿਹੀ ਆ ਰਹਿ ਗਈ, ਇਹ ਵੀ ਖਤਮ ਕਰ ਦੇਣੀ।
ਬਾਈ ਇਹਦੇ ਨਾਲ।
ਇਹ
ਮੈਂ ਕੰਮ ਨਿਬੜਿਆ ਬਈ ਆ, ਹੁਣ ਹੌਲੀ ਹੌਲੀ ਦੇਖੀ ਜਾਊ।
ਆਹ ਵਧੀਆ ਕਰਤਾ ਘੁੰਮਣ ਫਿਰਨੇ ਨੂੰ, ਐਨ ਵਧੀਆ ਪੱਕਾ ਹੋ ਗਿਆ।
ਆ ਤਾਂ ਹੁਣ ਮੇਰੀ ਗੱਲ ਸੁਣ ਲੈ, ਇੱਧਰ ਬੰਦੇ ਨੇ ਨਹਾ ਕੇ ਵੀ ਜਾਣਾ ਏ, ਉੱਧਰ ਮੰਜਾ ਪਿਆ, ਆਪਣੇ ਪੈਰ ਨਹੀਂ ਲਿਬੜਨੇ, ਠੀਕ ਨਹੀਂ ਗੱਲ?
ਹਾਂ, ਪੱਕੇ ਪੱਕੇ। ਹੂੰ, ਇੱਕ ਵਾਰ ਲੜਕਾ ਰੁੜਕਾ ਵੱਜ ਗਿਆ ਐਨ ਹੋ ਜਾਣਾ ਇਹ।
ਨਾ ਇਹਨੇ ਮੀਂਹ ਨਾ ਸਾਫ਼ ਕਰ ਦੇਣਾ ਇਹ। ਆ ਤਾਂ ਹੁਣ ਕੁਛ ਵੜ ਗਿਆ ਰੇਤਾ ਵਿੱਚ, ਕੁਛ ਗੇਰ ਵੜ ਗਿਆ।
ਆਹੋ, ਰੇਤਾ ਪਾ ਸੀਮੈਂਟ ਵੀ ਪਾਇਆ ਪਿਆ।
ਮਿੰਟ ਨਹੀਂ ਪਾਉਣਾ ਇਹਦੇ ਪਰ।
ਆ ਗਿਆ ਪਿਆ। ਅੱਛਾ, ਇਹਦਾ ਊਂ ਆ।
ਅੱਛਾ ਉਹ ਰਲਾਇਆ ਤਾਂ ਮਾੜਾ ਮੋਟਾ ਚੱਠੇ ਦੇ ਸਵਾਰ ਨੇ ਇਹਨੂੰ। ਆ ਚੱਠਾ ਤਿੜ ਗਿਆ ਤਾਂ ਨਾ ਮਾੜਾ ਜਿਹਾ ਛੋਟਾ ਜਿਹਾ ਆਹ।
ਠੀਕ ਹੈ। ਅੱਛਾ,
ਆ ਇੱਥੇ ਫਿਰ ਆਹ ਸਵਾਰ ਕੇ ਇੱਟਾਂ ਹੀ ਲਾਤੀਆਂ ਨੇ ਉੱਪਰ ਇਹਦੇ ਹੋਰ ਬੰਦ ਜਿਹਾ ਕਰਤਾ ਤਾਂ।
ਠੀਕ ਆ। ਤੇ ਬੱਚਾ ਵਧੀਆ ਖੁੱਲਾ ਡੁੱਲਾ, ਮੈਂ ਤਾਂ ਅੱਜ ਦੇਖਿਆ ਧਿਆਨ ਨਾਲ।
ਇਹਦਾ ਹੁਣ ਗਾਹਾਂ ਨੂੰ ਕੰਮ ਦਊਗਾ ਬਾਈ, ਗਾਹਾਂ ਨੂੰ ਕੰਮ ਦਊਗਾ ਰੋਹੀ ਚ ਇਹ।
ਹੈਂ, ਹੁਣ ਤਾਂ ਹੁਣ ਤਾਂ ਸਿਆਲ ਚ ਭੈੜਾ ਹੀ ਲੱਗਣਾ ਕਿ ਦੇਖਣ।
ਹੁਣ ਤਾਂ ਭੈੜਾ ਹੀ ਲੱਗਣਾ। ਹੁਣ ਚੱਲ ਨਹਾ ਸਕਦਾ ਬੰਦਾ ਸਿਆਲ ਮਾ ਵੀ, ਯਾਨੀ ਰੋਹੀ 'ਚ ਨਜ਼ਾਰਾ ਦੇਣਾ ਇਹਨੇ।
ਹੂੰ, ਹੈਂ, ਇਹ ਤਾਂ ਹੈ। ਬਾ ਹੁਣ ਰੰਗ ਰੂਪ ਹੋ ਜਾਣਾ, ਹੋ ਗਿਆ ਬਾਕੀ ਦਾ ਕੰਮ ਇਹਦਾ ਤਾਂ ਸਾਰਾ ਇਹੀ ਰਹਿ ਗਿਆ ਹੁਣ।
ਬਸ ਰੰਗ ਰੁੰਗ ਰਹਿ ਗਿਆ ਹੁਣ, ਰੰਗ ਰਹਿ ਗਿਆ, ਮੀਟਰ ਰਹਿ ਗਿਆ,
ਮੀਟਰ ਆਹੋ ਤਾਰ ਤਾਂ ਜਾਂਦੀ ਉਰੇ, ਅਪਲਾਈ ਕਰਤਾ
ਕਰਿਆ ਵਿਆ।
ਬਾ ਫਿਰ ਤਾਂ ਲੱਗ ਜੂ ਹਫਤੇ ਚ।
ਪਾਣੀ ਆਪਣੀ ਪਿੰਡ ਵਾਲੀ ਮੋਟਰ ਦਾ ਆਉਂਦਾ ਹੈ। ਇਹ ਤਾਂ ਇੱਕ ਬੈਠਣੇ ਉੱਠਣੇ ਨੂੰ ਲਵਾਇਆ ਉਰੇ ਮੀਟਰ ਲਵਾਉਣਾ, ਬੰਦਾ ਬਹਿ ਜਾਂਦਾ।
ਆਹੋ, ਬਹਿ ਜਾਂਦਾ ਨਾ ਬਹਿ ਜੀ ਲੱਗਦਾ। ਮੈਂ ਦੁਪਹਿਰੇ ਉਰੀ ਬਹਿ ਕੇ ਗਿਆ, ਮੈਂ ਇੱਧਰ ਮੋਟਰ ਪਰ ਆਇਆ ਤਾਂ ਗੇੜਾ ਮਾਰਨ ਪੈ ਗਿਆ, ਮੈਂ ਤਾਂ ਉਰੇ ਘੰਟਾ ਸੌਂ ਕੇ ਗਿਆ ਹੈ।
ਆਹੋ ਫਿਰ ਮੰਜਾ ਪਿਆ ਹੁੰਦਾ ਉਰੇ, ਮੀਂਹ ਗਿਣੀ ਜਾਵੇ ਅਗਲਾ ਖੜ ਜਾਂਦਾ ਹੈ ਨਾ।
ਹਾਂ, ਸਫਾਈ ਚਾਹੀਦੀ ਮੋਟਰ ਦੀ।
ਠੀਕ ਹੈ, ਮੋਟਰ ਸਫਾਈ ਤਾਂ ਚਾਹੀਦੀ ਹੋਆ ਬਾਈ, ਨਾਲੇ ਉਹ ਕੁੱਤਾ ਬਿੱਲਾ ਕੁਛ ਨਹੀਂ ਆਉਂਦਾ
ਨਾਲੇ ਹੁਣ ਹਾਂ, ਨਾਲੇ ਪਿੰਡ ਨਾਲੋਂ ਵਧੀਆ ਇੱਧਰ ਆਪਣਾ ਜਿੱਕੜਾ ਮਰਜੀ ਗਾਹ ਪਾਉਂਦੇ ਬੈਠੇ ਰਹੋ।
ਇੱਧਰ, ਠੀਕ ਹੈ।
ਹੈ, ਆਪਾਂ ਬੋਲਦੇ ਬਹੁਤ ਉੱਚੀ।
ਹਾਂ ਨਾ ਨਾ ਠੀਕ ਹੈ ਗੱਲ, ਇੱਧਰ ਠੀਕ ਹੈ।
ਹੂੰ, ਇਹ ਠੀਕ ਆ, ਬਣ ਗਈ ਗੱਲ।
ਆ ਹੁਣ ਬਾਉਣਾ ਤਾਂ ਖੇਤ, ਹੁਣ ਦੇਖਦੇ ਕਿਆ ਕਹਿੰਦਾ ਇਹ।
ਕਿਹੜਾ ਉਹ?
ਹਾਂ ਵੀਰ ਬੀਜ ਦੀ ਯਾਰ ਮੀਂਹ ਕੱਲ ਕੱਲ ਬੀਜਣ ਦਾ ਕੁਛ ਨਹੀਂ ਬੀਜਿਆ, ਹੁਣ ਬਾਹਣਾ ਇਹ ਰੂਟਾਵੀਟਰ ਲਿਆਉਣਾ, ਰੂਟਾਵੀਟਰ ਵਾਲੇ ਬਾਹ ਕੇ ਛੱਡ ਦੇਣਾ।
ਇਹਨੂੰ ਬੀਜ ਦੋ ਹੁਣ। ਉਹ ਪਰਾਂ ਨਹੀਂ ਵੀ ਨਹੀਂ ਬੀਜਿਆ।
ਬੀਜਣੀ ਤੇ ਇਹਨੇ ਮੈਂ ਕਣਕੇ ਆ ਹੁਣ ਇੱਥੇ ਦੋ ਕਿਆਰੇ ਬਾਜਰੇ ਦੇ ਬੀਜ ਦੇਣੇ, ਬਾਕੀ ਤਾਂ ਕਣਕੇ ਬੀਜਣੀ ਸਾਰੇ ਮਾਂ ਕੱਖ ਕੰਡਾ ਸੁੱਕ ਜੂਗਾ।
ਆਹੋ, ਆ ਆ ਬੀਜ ਲਿਓ ਤੰਨੇ।
ਆ ਤਿੰਨ ਕਿਆਰੇ ਬੀਜ ਦੇਣੇ ਸਿਰੇ ਸਹੀ, ਇੰਨੇ ਕੁ ਬੀਜ ਦੇਣੇ ਬਹੁਤ ਹੈ।
ਹਾਂ,
ਇੰਨੇ ਨੂੰ ਥੋੜਾ ਬਾਜਰੇ ਦਾ ਕਿਆਰਾ ਫੇਰ ਹੋ ਜਾਣਾ ਤੇਰੇ ਲਾਲ ਜਿਹੜਾ ਜੱਗਾ ਵੜਦਾ ਹੁਣ ਪਿੱਛੇ ਕੰਮ ਦਾ ਹੁੰਦਾ ਨਾ ਬਹੁਤੇ ਮਹੀਨਾ ਖੰਡ ਫੇਰ ਸਾਡਾ ਕੱਢ ਦੇਣਾ, ਉੱਧਰ ਖੜਾ ਪਰਲੇ ਪਾਸੇ ਸਰ ਜਿਹੜਾ ਪੰਮੇ ਕਹਿੰਦੀ ਆਵਤ ਹੈ ਬਾਜਰਾ ਵੱਢੋ, ਕਹਿੰਦਾ ਮੇਰੇ ਵਾਲਾ ਮੈਂ ਕੋਈ ਤੇਰਾ ਵੀ ਚੱਕ ਦਿੰਦੇ ਆ ਹੁਣ।
ਕਿਹੜਾ? ਹਾਂ, ਉਹ ਬਹੁਤ ਵਧੀਆ ਹੋ ਰਿਹਾ ਬਾਜਰਾ। ਹਾਂ, ਆਰਾਮ ਪੰਮੇ ਦੇ ਵੀ ਲੈਣਾ। ਕਿੱਥੇ ਆ ਉਹਦੇ?
ਉਹ ਜਿਹੜਾ ਜਿੱਥੇ ਬਹਿਣੀ ਪੱਟੀ ਵੀ ਨੇ ਖੜਾ ਨਹੀਂ
ਬੂਟਿਆਂ 'ਚ? ਉਹ ਬੂਟਿਆਂ 'ਚ।
ਬੂਟਾ ਜਨੀ ਯਾਰ, ਜਿੱਥੇ ਇਹਦੇ ਘਲਾੜੀ ਲਾਈ ਵੀ ਸੀ ਬਹਿਣੀ ਤੀ, ਇੱਧਰ ਹੈ ਨਹੀਂ ਨਾ ਅੱਧਾ ਕੁ ਵਿੱਘਾ ਜਗ੍ਹਾ।
ਅੱਛਾ ਅੱਛਾ, ਠੀਕ ਆ ਠੀਕ ਆ, ਪਿੰਡੇ ਪਿੰਡੇ। ਹਾਂ
ਕਹਿੰਦਾ ਮੇਰੇ ਕੋਲ ਬਾਜਰਾ ਬਹੁਤ ਆ, ਕਹਿੰਦਾ ਵੱਢਣਾ ਮੈਂ ਕੋਈ ਨਾ ਸੀ ਵੱਢ ਲੈਂਦੇ ਆ।
ਹਾਂ, ਮੁਕਾ ਦਿੰਨੇ ਆ, ਮਸ਼ੀਨਾਂ ਵਾਧੂ ਗਏ।
ਫਿਕਰ ਕਾਹਨੂੰ ਆ, ਤੂੰ ਦੱਸਤਾ ਸਹੀ ਤੂੰ। ਹਾਂ
ਮਾਸਟਰ ਨੂੰ ਹਾਕ ਮਾਰਦੇ, ਮੇਰੇ ਦੇਖ ਲੈ ਬਾਜਰੇ ਨੂੰ ਦੋ ਦਿਨ ਚ ਮੁਕਾ ਤੇ।
ਹਾਂ ਹਾਂ ਹੋਰ ਕਿਆ,
ਕਹਿੰਦੇ ਨਹੀਂ, ਮਸ਼ੀਨਾਂ ਦਾ ਵਾਧੂ ਆ ਆਪਣੇ।
ਹਾਂ ਦੱਸਤਾ ਸਹੀ ਤੂੰ।
ਗੰਨਾ ਗੰਨੇ ਗੁੰਨੇ ਤਾਂ ਨਹੀਂ ਹਿੱਲੇ ਹਵਾ ਨਾਲ? ਮੀਂਹ ਮੂੰਹ ਤਾਂ, ਮੀਂਹ ਮੂੰਹ ਕਹੇ ਜਾਂਦਾ ਆਪਣੇ ਠੀਕ ਜਿਹਾ ਹੀ ਤਾਂ, ਜ਼ਿਆਦਾ ਤਾਂ ਨਹੀਂ ਪਿਆ
ਹੈ ਹਵਾ ਨਹੀਂ ਚੱਲੀ ਹੈਗੀ ਗੰਨੇ ਹੈ, ਮੀਂਹ ਨਹੀਂ ਜ਼ਿਆਦਾ ਹੈਗਾ, ਤੇਰੇ ਸਾਹਮਣੇ ਹੀ ਆ ਹੁਣ ਖੇਤ ਬੱਤ ਆ ਜਾਣੇ ਫੇਰ ਕੱਲ ਨੂੰ ਬੱਤ ਆ ਜਾਣੇ ਇਹ ਪੂਰਾ ਰਸਮਾ ਪਿਆ ਜਣੀ, ਹਵਾ ਨਹੀਂ ਚੱਲੀ ਨਾਲ ਪਾਣੀ ਪੂਰਾ ਚੱਲਿਆ, ਰਸਤਾ ਬਹੁਤ ਚਿਗੜੀ ਹੋ ਗਈ ਤੇ ਅੱਜ ਵੀ ਚਿਗੜੀ ਪੂਰੀ ਦੀ ਸਵੇਰੀ ਆ ਤਾਂ ਹੁਣ ਧੁੱਪਾਂ ਦੇ ਬਾਅਦ ਸੁੱਕਿਆ ਪਰ ਹੁਣ ਹੋ ਗਿਆ ਮੌਸਮ ਵੈਸੇ ਸਾਫ਼।
ਨਾ। ਮੈਂ ਉੱਧਰ ਦੇਖਿਆ ਤਾਂ ਉੱਧਰ ਹਾਂ ਰਸਮਾ ਪਿਆ ਮੀਂਹ। ਹਾਂ, ਆਹੋ, ਮੈਂ ਕੱਲ ਸਵੇਰੇ ਦੇਖਿਆ। ਹਾਂ, ਕੱਲ ਹੈਗਾ ਦਾ
ਆਲੇ ਦੁਆਲੇ ਮੀਂਹ ਬਹੁਤ ਪੈ ਲਿਆ ਅੱਜ, ਖੰਡੂਰੋਂ ਵੀ ਪੈ ਲਿਆ ਆਲੇ ਦੁਆਲੇ।
ਕੱਲ ਸ਼ਾ ਆਪਣੇ ਚਾਚੇ ਇੱਕ ਊਂ ਵੀ ਫਰਕ ਆ, ਹੁਣ ਸਾਰੇ ਪਾਸੇ ਪਿਆ।
ਹਾਂ
ਪਹਿਲਾਂ ਤਾਂ ਜਿੱਕਣ ਆਪਣੇ ਪੈ ਜਾਂਦਾ, ਕਦੇ ਉੱਧਰ ਛੱਡ ਜਾਂਦਾ, ਹੁਣ ਸਾਰੇ ਏਰੀਏ 'ਚ ਪਿਆ। ਰੋਪੜ ਵੀ ਹੈਗਾ ਤਾਂ ਮੀਂਹ, ਉਧਰ ਚੰਡੀਗੜ੍ਹ, ਮੁੱਲਾਂਪੁਰ, ਸਾਰੇ ਪਾਸੇ ਤਾਂ ਮੀਂਹ ਹੈ ਨਾ।
ਹਾਂ ਹੋਰ ਹੋਰ ਕਿਆ, ਹੂੰ ਹੂੰ
ਆ ਮਰੰਡੇ ਮਰੁੰਡੇ ਉਹ ਕੱਲ ਮੈਂ ਚੱਲਿਆ ਚਾਦਰਾਂ ਹੀ ਚੱਕਣ, ਉਹ ਫਿਰ ਹੁਣ ਕੱਲ ਮੀਂਹ ਬਹੁਤ ਆ ਗਿਆ, ਫੇਰ ਮੈਂ ਹੁਣ ਸਵੇਰੇ
ਹੂੰ ਨਾ ਤੈਂ ਕਾਹਦੇ ਕਰਨਾ, ਕੰਪਿਊਟਰ ਜਾਂ ਕਹੀ ਜਾਂਦਾ ਮੈਂ ਬਾਹੁਣਾ, ਮੈਂ ਐਂ ਕਰਨਾ।
ਉਹ ਪਲਟਾ ਮੀਂਹ ਨਹੀਂ ਹਟਦਾ, ਉੱਥੇ ਪਾਣੀ ਖੜ ਗਿਆ।
ਆਹੋ ਉਹਦਾ ਪਾਣੀ ਖੜ ਗਿਆ ਹੋਣਾ ਹੁਣ, ਗੱਡੀਆਂ ਗੁੱਡੀਆਂ ਲੀਹਾਂ ਬਣੀਆਂ ਵੇ ਨਾ ਉੱਥੇ।
ਉਹ ਪਤਾ ਕਿਆ ਗੱਡੀਆਂ ਦੀ ਲੀਹ ਬਣ ਗਈਆਂ, ਇੱਕ ਕੱਖ ਜੰਮ ਗਿਆ, ਕੱਖ ਨੇ ਹੁਣ ਤਹਿ ਲਾਤੀ, ਉਹ ਪਾਣੀ ਖੜਨ ਲੱਗ ਗਿਆ।
ਹਾਂ ਹੁਣ ਜੇ ਪੰਜ ਚਾਰ ਦਿਨ ਵੀ ਹਟੂਗਾ, ਦਸ ਦਿਨ ਫੇਰ ਵਾਹ ਹੋਊਗਾ, ਫੇਰ ਹੋਊਗਾ ਪੱਧਰ ਐਨ।
ਫੇਰ ਫੇਰ ਵੱਜਣਾ, ਫੇਰ ਹੋਣਾ। ਆਏ ਤਾਂ ਇੱਕ ਹੋਰ ਬੰਦਾ ਤਾਂ ਉਹਦੇ ਵੀ ਕੱਲ ਭੇਜਣਾ ਤਾਂ ਅਜਵੀਰ ਨੂੰ, ਉਹ ਕਹਿੰਦਾ ਸ਼ਾਮ ਨੂੰ ਮੀਂਹ ਆ ਗਿਆ, ਮੀਂਹ ਨੇ ਕੰਮ ਖਰਾਬ ਕਰਤਾ।
ਹੂੰ ਆਹੋ ਵੀ ਮੀਂਹ ਆ ਗਿਆ ਕਰੇ ਵੀ ਗਿਆ।
ਉਹ ਕਹਿੰਦਾ ਹਜੇ ਰੁਕ ਜੰਨੇ, ਕਹਿੰਦਾ ਹੁਣ ਫੇਰ ਇਕੱਠੇ ਹੀ ਬੁਲਾ ਲੂੰਗੇ।
ਹੂੰ ਨਾ ਨਾ ਠੀਕ ਹੈ। ਦੂਆ ਟਰੈਕਟਰ ਕਿੰਨਾ ਕਿਤੇ ਹੋਊਗਾ ਤਿਆਰ?
ਉਹਦੇ ਆਲੂ ਕਿਹੜਾ
ਅੱਠ ਸੌ ਪਚਵੰਜਾ।
ਉਹਦਾ ਵੀ ਉਹ ਨਿਬੜਨੇ ਵਾਲਾ ਹੀ ਕੰਮ ਆ, ਕੱਲ ਕੁੱਲੂ ਚ ਹੋ ਜਾਊਗਾ ਸ਼ਾਇਦ, ਨਿਬੜ ਜਾਊਗਾ, ਥੋੜਾ ਬਹੁਤਾ ਹੀ ਰਹਿ ਜੂ ਕੰਮ।
ਅੱਛਾ ਹੂੰ
ਸਰਦਰੀ ਤਾਂ ਕਰਤੀ ਤੀ ਉਹਨੇ, ਬਕਸਾ ਵੀ ਕਰਿਆ ਵਾ ਤਾਂ ਉਹਦੀ ਤਾਂ ਲਾਈਟਾਂ ਰਹਿੰਦੀਆਂ ਤੇ ਬਕਸੇ ਨੂੰ ਕੱਲੀਆਂ।
ਕੱਲ੍ਹ ਨੂੰ ਕਿਤੇ ਆਇਆ ਉੱਥੇ, ਨਾਲੇ ਆਪਣੇ ਨਾਲ ਕਰਾ ਲਿਓ ਜਿਹੜਾ ਉਹ ਹਿੱਲਿਆ ਪਿੱਛੇ ਮਾੜਾ ਜਿਹਾ।
ਕੱਲ ਨੂੰ ਮੈਂ ਉੱਥੇ ਜਾਣਾ ਫੇਰ ਵੀਰਵਾਰ ਨਹੀਂ ਮੁੰਡੇ ਨੂੰ ਲੈ ਕੇ ਸੋਹਾਣਾ ਸਾਹਿਬ।
ਕਿੱਥੇ? ਅੱਛਾ ਉੱਥੇ। ਅੱਛਾ ਕੱਲ ਵੀ ਗਿਆ ਤਾ ਕੱਲ ਤਾਂ ਤੂੰ ਕਹਿੰਦਾ ਮੈਂ ਆਇਆ, ਕੱਲ ਕਿੱਥੇ ਗਿਆ ਫਿਰ ਤੂੰ?
ਨਹੀਂ ਪਰਸੋਂ ਸੋਮਵਾਰ। ਕੱਲ ਮੈਂ ਉੱਥੇ ਕੰਮ ਜਿਹਾ ਗਿਆ ਵਾ ਘਰਦਿਆਂ ਨਾਲੇ, ਬਹੁਤੇ ਬਾਅਦ ਆ ਕੇ ਫਿਰ ਜਾਨੂੰ ਆਇਆ ਸ਼ਾਮ ਨੂੰ, ਮੈਂ ਘੰਟਾ ਕੁ ਸੌਂ ਲਵਾਂ, ਮੈਂ ਕਿਹਾ ਮੈਨੂੰ ਬੁਖਾਰ ਚੜ ਗਿਆ, ਗਰਮ ਸਰਦ ਜਿਹਾ ਹੋ ਗਿਆ, ਸੀੜ ਜੀ ਆ।
ਅੱਛਾ ਉਹ ਬਾਈ ਸੀਡ ਆ ਇਹ।
ਫਿਰ ਮੈਂ ਹੁਣ ਵੀ ਪੈ ਗਿਆ ਤਾਂ ਮੈਂ ਤੇਰਾ ਫੋਨ ਕਰਿਆ ਜਾਂ ਮੈਂ ਤੈਨੂੰ ਤਾਂ ਹੀ ਉੱਠ ਕੇ ਆਇਆ, ਮੈਂ ਕਿਹਾ ਚੱਲ ਚਾਚੀ ਨਹੀਂ ਹੈਗੇ, ਮਾਰ ਕੇ ਆਉਣਾ ਗੇੜਾ।
ਅੱਛਾ ਮੈਂ ਤਾਂ ਠੀਕ ਰਿਹਾ ਅੱਜ, ਮੈਂ ਠੀਕ ਰਿਹਾ।
ਹੈਂ ਉਹ ਹੋ ਤਾਂ ਜਾਣਾ ਇਹ, ਪਰ ਨਾਲ ਲਾ ਜੀ।
ਹੁਣ ਖਾਂਸੀ ਜੀ ਆ ਮਾੜੀ ਜਿਹੀ, ਇਹ ਵੀ ਹਟ ਜਾਣੀ। ਇਹ ਵੀ ਤਾਂ ਛਿੜਦੀ ਆ, ਜਦ ਹੁਣ ਆਪਾਂ ਗੱਲਾਂ ਕਰਨ ਲੱਗ ਗਏ ਨਾ ਖਾਸੀਆਂ, ਫੇਰ ਸਾਲੀ ਛਿੜ ਪੈਂਦੀ ਆ, ਨਹੀਂ ਟਿਕੀ ਰਹਿੰਦੀ ਆ, ਛੇੜੇ ਤੇ ਛਿੜਦੀ ਆ ਫਿਰ ਇਹ।
ਹਾਂ ਛੇੜੇ ਤੇ ਛਿੜਦੀ ਐ।
ਕਹਿੰਦਾ ਜੇ ਡੂਮਣੇ ਪੱਥ ਮਾਰਨਾ ਫਿਰ ਤਾਂ ਭਾਈ ਖਾਣਾ ਹੀ ਹੈ ਇਹਨੇ, ਹੈ ਕਿ ਨਹੀਂ?
ਠੀਕ ਹੈ, ਉਹੀ ਕੰਮ ਹੈ ਤਾਂ ਨਾ ਦਵਾਈ ਲੈ ਲਵੇ ਨਾਲ ਦੀ ਨਾਲ, ਫੇਰ ਲੋਟ ਰਹਿੰਦਾ।
ਹਾਂ ਦਵਾਈ ਤਾਂ ਮੈਂ ਲੰਦਾ, ਦਵਾਈ ਲੰਦਾ ਏ।
ਹੂੰ ਬਾ ਫਿਰ ਤਾਂ ਠੀਕ ਆ।
ਲੱਸੀ ਪਾਣੀ ਮੇਰਾ ਬੰਦ ਕਰਤਾ ਇਹਨਾਂ ਨੇ।
ਚੱਲ ਦੇਖਦੇ ਆ, ਉਹਦੇ ਕੋਲ ਵੀ ਮਾਰ ਕੇ ਆਉਣੇ ਗੇੜਾ, ਕਿਆ ਕਹਿੰਦਾ ਬਕਸਾ ਬੁਕਸਾ ਜਿਹਾ ਕਰਕੇ ਆਉਨੇ ਆ।
ਜਾਇਆ ਉਹ ਹੋਰ ਕਿਆ। ਹਾਂ ਠੀਕ ਹੈ ਜੀ।
ਚਲੋ ਜੀ, ਬਾਕੀ ਉੱਧਰ ਬੈਠ। ਲੋ ਵੀ ਅੱਜ ਹੀਰੇ ਨੂੰ ਕੱਢਿਆ ਪਿਆ, ਪਹਿਲਾਂ ਸਾਹਿਬਾਂ ਨੂੰ ਘੁਮਾ ਕੇ ਗਿਆ ਤੋਰ ਕੇ, ਤੇ ਅੱਜ ਹੀਰੇ ਨੂੰ ਵੀ ਘੁਮਾਇਆ। ਪਿੰਡ ਦਾ ਥੋੜ੍ਹਾ ਜਿਹਾ ਉੱਪਰਾ ਕਰਨ ਲੱਗ ਜਾਂਦਾ, ਇੱਕ ਦੋ ਦਿਨ ਅੰਦਰ ਰਹਿ ਜਾਂਦਾ ਨਾ, ਹੁਣ ਤਾਂ ਚਾਰ ਪੰਜ ਦਿਨ ਹੋ ਗਏ ਅੰਦਰ ਹੀ ਆ ਇਹ, ਤੇ ਆਲੇ ਦੁਆਲੇ ਨੂੰ ਝਾਕੀ ਜਾਂਦਾ। ਬਾਕੀ ਹੁਣ ਘੁਮਾਉਣ ਆਏ ਵੀ ਆ ਹੀਰੇ ਨੂੰ। ਸਾਹਿਬਾ ਵੀ ਬਹੁਤ ਡਰਦੀ ਆਲੇ ਦੁਆਲੇ ਤੇ ਹੁਣ, ਪਰ ਫਰਕ ਪੈਣ ਲੱਗ ਗਿਆ ਉਹਦਾ, ਦਿਨ ਪਰ ਦਿਨ ਬਾਹਰ ਨਿਕਲਦੀ ਹੈ ਨਾ, ਹੁਣ ਡਰਨੇ ਤੇ ਹਟ ਗਈ। ਇਹ ਥੋੜ੍ਹਾ ਜਿਹਾ ਕਰੀ ਜਾਂਦਾ ਹਜੇ ਮਾੜਾ ਮੋਟਾ। ਤੇ ਪਿੰਡ ਦੇ ਅੱਡੇ ਵੱਲੋਂ ਘੁਮਾਉਣ ਆਏ ਤੇ ਅੱਜ ਪਈਆਂ ਗਿੱਲੀਆਂ, ਰਾਤ ਵੀ ਮੀਂਹ ਪੈ ਲਿਆ ਬਾਰਾਂ ਕੁ ਵਜੇ, ਖਾਸਾ ਮੀਂਹ ਪੈ ਲਿਆ ਤਾਂ। ਬਾਕੀ ਜਦ ਇਹਨੂੰ ਕੱਢਦੇ ਸਾਹਿਬਾ ਰਾੜ ਪਾਉਣ ਲੱਗ ਜਾਂਦੀ ਆ, ਫਿਰ ਇਹ ਘਰ ਤੇ ਬਹੁਤ ਔਖਾ ਨਿਕਲਦਾ। ਪਰ ਇਹਦੀ ਆਦਤ ਬਣਾਈ ਵੀ ਆਪਾਂ ਨੇ ਬਹਿ ਕੇ ਹੀ ਨਿਕਲਣਾ ਘਰ ਤੇ, ਫਿਰ ਨਹੀਂ ਉੱਕਣਾ ਹੀ ਅੜੀ ਜਾਂਦਾ। ਦੋ ਕੁ ਮਿੰਟ ਅੜਤਾ ਫੇਰ ਤੁਰ ਪੈਂਦਾ। ਪਰ ਬੱਦਲ ਬਾਈ ਫੇਰ ਹੋਈ ਵੀ ਐਨ ਪੂਰੀ। ਆਹ ਦੇਖੋ ਡਰਦਾ ਉਹ ਜੀ, ਉਹ ਤਾਂ ਤੇ ਡਰਦਾ ਖੁੰਡੇ ਜਿਹੇ ਪਏ। ਸਾਈਡ ਹੋ ਕੇ ਇੱਧਰ।
ਬਾਕੀ ਤੁਹਾਨੂੰ ਸਾਹਿਬਾ ਦੇਖਿਓ ਕਿੱਕਣਾ ਗਾਹ ਪਾਉਂਦੀ ਆ, ਦਾਣਾ ਦੂਣਾ ਵੀ ਛੱਡ ਦਿੰਦੀ ਆ ਉਹਦਾ ਜਦੇ। ਉਹ ਇਹਦੇ ਨਾਲੋਂ ਵੀ ਜ਼ਿਆਦਾ ਖਰੂ ਮਾਰਨ ਲੱਗ ਗਈ ਹੁਣ ਦੇਖ ਕੇ ਨਾ। ਕੋਈ ਨਹੀਂ, ਹੋ ਜਾਣ ਦਾ ਤਕੜੇ ਦੋਨੇ, ਫਿਰ ਆਪਾਂ ਘਮਾਏ ਕਰਾਂਗੇ ਦੋਨਾਂ ਨੂੰ ਇਕੱਠਿਆਂ ਨੂੰ। ਆਹ ਜੀਭ ਵਾਲਾ ਐਕਸ਼ਨ ਦੇਖ ਲਓ ਇਹਦਾ, ਆਈਂ ਜਾਣਾ ਇਹਨੇ। ਆਹ ਕਿਹੜਾ ਐਕਸ਼ਨ ਹੋਇਆ? ਲੈ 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 ਲੈ, ਸੋਹਣੀ ਆ, ਸੋਹਣੀ ਆ ਤੇਰੀ ਜੀਭ। ਇਹ ਐਕਸ਼ਨ ਨਹੀਂ ਵਾ, ਫੇਰ ਕੱਢ ਲੈਣੀ ਹੁਣ। ਕੱਢ ਲਾ ਹੁਣ। ਆਹ ਜੀਭ ਜਦੇ ਬਾਹਰ। ਬਾਕੀ ਤੁਹਾਨੂੰ ਸਾਹਿਬਾ ਦਾ ਰਿਐਕਸ਼ਨ ਦਿਖਾਉਣਾ, ਦੇਖਿਓ। ਇਹ ਵੀ ਐਂ ਤਾਂ ਤੜਫਦਾ ਵੀ ਛੱਡ ਦੇ ਇੱਕ ਵਾਰੀ ਮੈਨੂੰ ਤੈਨੂੰ। ਇਹ ਤਾਂ ਮਾੜਾ ਜਿਹਾ ਕੰਡਿਆਲਾ ਢਿੱਲਾ ਕਰਦੇ ਜਦੇ ਖੜਾ ਹੋਈ ਜਾਂਦਾ ਫਿਰ। ਕਿਉਂਕਿ ਇਹ ਖੇਡ ਖੂਡ ਪਰ ਵੀ ਦੇਖੀ ਜਾਂਦਾ ਜਾਨਵਰ, ਉਹਦੇ ਕਰਕੇ ਇੰਨਾ ਫਿਰ ਵੀ ਇੰਨਾ ਨਹੀਂ ਕਰਦਾ। ਸਾਹਿਬਾ ਨੇ ਬਹੁਤ ਟਾਈਮ ਬਾਅਦ ਦੇਖਿਆ, ਜਿਵੇਂ ਕੋਈ ਅਲੱਗ ਜਾਨਵਰ, ਫਿਰ ਦੇਖਦੇ ਫਿਰ ਉਹ ਹੋ ਜਾਂਦਾ ਉਹਨਾਂ ਨੂੰ। ਉਹ ਦੇਖਿਓ ਹੁਣ ਸਾਹਿਬਾ ਨੇ ਹਾਕ ਮਾਰਤੀ, ਸਾਹਿਬਾ, ਸਾਹਿਬਾ। ਹੈਂ, ਲੱਗ ਗਈ ਬੋਲਣ ਉਹ ਵੀ ਕਿਸੇ ਦੇ। ਉਹ ਪਹੁੰਚ ਗਏ। ਬਸ ਉਰੀ ਖੜ, ਉਰੀ ਉਰੀ ਉਰੀ, ਨਹੀਂ ਜਾਣਾ। ਇਹ ਨਹੀਂ ਪਤਾ ਤੰਗ ਕਰਦਾ ਹੁਣ। ਫਰਕ ਪੈ ਗਿਆ ਉੱਕਣੇ ਰਹਿ ਕੇ। ਆ ਜਾ, ਆ ਜਾ, ਆ ਗਿਆ ਹੀਲਾ। ਆਹ ਕੋ ਟੋਕਰੀ ਬਣਾਈ ਵੀ ਹੈ, ਗਿੱਲੀ ਹੋ ਗਈ ਰਾਤ ਮੀਂਹ 'ਚ, ਸੁੱਕਣੀ ਪਾਈ ਵੀ ਹੁਣ। ਲਓ ਬਈ, ਬਾਕੀ ਹੁਣ ਬੰਨ੍ਹਦੇ ਹੀਰੇ ਨੂੰ ਵੀ ਉੱਧਰ ਦਾਣਾ ਦੂਣਾ ਪਾਈਏ। ਧੁੱਪ ਚੜ੍ਹ ਗਈ ਅੱਜ ਤਾਂ।